ਦਿਨ ਦਿਹਾੜੇ ਜਿਹੜੀ ਇੱਕ ਵੱਡਾ ਡਾਕਾ ਵੱਜਿਆ, ਚੋਰੀ ਹੋਈ, ਜਿਹੜੇ ਮਜ਼ਦੂਰ ਪਰਿਵਾਰ, ਆਮ ਗਰੀਬ ਪਰਿਵਾਰ, ਜਿਹੜਾ ਰੋਜ਼ ਕਮਾ ਕੇ ਖਾਣ ਵਾਲਾ, ਜਿਨ੍ਹਾਂ ਨੇ ਛੋਟੀ ਜਿਹੀ ਇੱਕ ਕੋਈ ਜਗ੍ਹਾ ਲਈ ਸੀ ਰਜਿਸਟਰੀ ਕਰਾਉਣ ਵਾਸਤੇ, ਰਿਸ਼ਤੇਦਾਰਾਂ ਤੋਂ ਪੈਸੇ ਇਕੱਠੇ ਕਰਕੇ ਰੱਖੇ ਸੀ, ਪੰਜਾਹ ਹਜ਼ਾਰ ਰੁਪਏ ਦੇ ਲਗਭਗ ਪੈਸੇ, ਸੋਨਾ, ਗਹਿਣੇ, ਮੋਟਰਸਾਈਕਲ ਤੱਕ ਲਗਭਗ ਸਾਰਾ ਸਮਾਨ ਇਹਨਾਂ ਦਾ ਚੱਕ ਕੇ ਲੈ ਗਏ।
ਦੋ ਲੱਖ ਦੇ ਸਮਾਨ ਗਿਆ ਜੀ।
मैं अब कर्जा लेके जो है कि अपना पैसे ਪੰਜਾਹ हज़ार लिया था, मेरे गहने भी चोरी हो गया और पैसे भी गया, मोटरसाइकिल भी सब चोरी हो गया। दिन दिहाड़े चोरी हो गया हम लोग।
ਸਰਹੰਦ ਅਮਨ ਕਲੋਨੀ ਵਿਖੇ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰਾਂ ਵੱਲੋਂ ਘਰ 'ਚ ਰੱਖੀ ਨਕਦੀ, ਸੋਨੇ ਦੇ ਗਹਿਣੇ ਅਤੇ ਮੋਟਰਸਾਈਕਲ ਚੋਰੀ ਕਰ ਲੈ ਗਏ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਘਰ ਦੇ ਮਾਲਕ ਰਾਮ ਨੇ ਦੱਸਿਆ ਕਿ ਉਹ ਤੇ ਉਸਦੀ ਪਤਨੀ ਕੰਮ ਤੇ ਗਏ ਸੀ ਅਤੇ ਬੱਚੇ ਵੀ ਸਕੂਲ ਪੜ੍ਹਨ ਗਏ ਹੋਏ ਸਨ। ਜਦੋਂ ਉਹ ਦੁਪਹਿਰ ਸਮੇਂ ਘਰ ਵਾਪਸ ਆਇਆ ਤਾਂ ਘਰ ਦੇ ਜਿੰਦੇ ਟੁੱਟੇ ਹੋਏ ਸੀ ਤੇ ਘਰ 'ਚ ਪੰਜਾਹ ਹਜ਼ਾਰ ਰੁਪਏ, ਸੋਨੇ ਦੇ ਗਹਿਣੇ ਅਤੇ ਮੋਟਰਸਾਈਕਲ ਚੋਰੀ ਕਰਕੇ ਲੈ ਗਏ। ਰਾਮ ਦੀ ਪਤਨੀ ਸ਼ੀਲਾ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਘਰ ਦੀ ਰਜਿਸਟਰੀ ਲਈ ਪੰਜਾਹ ਹਜ਼ਾਰ ਰੁਪਏ ਕਰਜ਼ੇ ਤੇ ਲਿਆ ਸੀ, ਜੋ ਕਿ ਚੋਰੀ ਹੋ ਗਿਆ। ਕਿਸੇ ਤੋਂ ਉਧਾਰੇ ਫੜੇ ਹੋਏ ਸੀ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸੂਬੇ ਦੇ ਮੀਤ ਪ੍ਰਧਾਨ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਚੇਅਰਮੈਨ ਬਲਜੀਤ ਸਿੰਘ ਭੁੱਟਾ ਨੇ ਪੀੜਤ ਪਰਿਵਾਰਕ ਮੈਂਬਰਾਂ ਨੂੰ ਮਿਲਣ ਪਹੁੰਚੇ, ਜਿੱਥੇ ਉਹਨਾਂ ਨੇ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਫੜ ਕੇ ਕਾਰਵਾਈ ਕੀਤੀ ਜਾਵੇ। ਉੱਥੇ ਹੀ ਉਹਨਾਂ ਨੇ ਪੰਜਾਬ police ਦੇ ਖਿਲਾਫ ਨਿਸ਼ਾਨਾ ਸਾਧਦਿਆਂ ਕਿਹਾ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਹੈ, ਉਦੋਂ ਤੋਂ ਪੰਜਾਬ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। ਉਹਨਾਂ ਮੰਗ ਕੀਤੀ ਕਿ ਪੰਜਾਬ ਦੇ ਵਿੱਚ ਹੋ ਰਹੀਆਂ ਲੁੱਟਾਂ ਖੋਹਾਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਸਰਕਾਰ ਨੂੰ ਯਤਨ ਕਰਨੇ ਚਾਹੀਦੇ ਨੇ। ਦੂਜੇ ਪਾਸੇ ਸਰਹੰਦ ਮੰਡੀ police ਚੌਂਕੀ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਨੇ ਅਤੇ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਵਿੱਚ ਅਮਨ ਕਲੋਨੀ ਦੇ ਵਿੱਚ ਬੰਨ੍ਹ ਦੇ ਨਾਲ ਖੜ੍ਹੇ ਹਾਂ। ਦੇਖੋ ਤੁਸੀਂ, ਇੱਥੇ ਦਿਨ ਦਿਹਾੜੇ ਜਿਹੜੀ ਇੱਕ ਵੱਡਾ ਡਾਕਾ ਵੱਜਿਆ, ਚੋਰੀ ਹੋਈ, ਜਿਹੜੇ ਮਜ਼ਦੂਰ ਪਰਿਵਾਰ, ਆਮ ਗਰੀਬ ਪਰਿਵਾਰ, ਜਿਹੜਾ ਰੋਜ਼ ਕਮਾ ਕੇ ਖਾਣ ਵਾਲਾ, ਜਿਨ੍ਹਾਂ ਨੇ ਛੋਟੀ ਜਿਹੀ ਇੱਕ ਕੋਈ ਜਗ੍ਹਾ ਲਈ ਸੀ ਰਜਿਸਟਰੀ ਕਰਾਉਣ ਵਾਸਤੇ, ਰਿਸ਼ਤੇਦਾਰਾਂ ਤੋਂ ਪੈਸੇ ਇਕੱਠੇ ਕਰਕੇ ਰੱਖੇ ਸੀ, ਪੰਜਾਹ ਹਜ਼ਾਰ ਰੁਪਏ ਦੇ ਲਗਭਗ ਪੈਸੇ, ਸੋਨਾ, ਗਹਿਣੇ, ਮੋਟਰਸਾਈਕਲ ਤੱਕ ਲਗਭਗ ਸਾਰਾ ਸਮਾਨ ਇਹਨਾਂ ਦਾ ਚੱਕ ਕੇ ਲੈ ਗਏ।
ਦੋ ਲੱਖ ਦੇ ਸਮਾਨ ਗਿਆ ਜੀ।
ਔਰ ਇਸੇ ਤਰੀਕੇ ਨਾਲ ਸ਼ਹਿਰ ਦੇ ਵਿੱਚ ਅੱਜ ਕਿਤੇ ਵੀ ਕੋਈ ਨਾ ਜਿਹੜੀ ਸਾਡੀ ਮਾਂ ਭੈਣ ਜਾਂਦੀ ਹੈ ਕਿਤੇ ਤੁਰੀ, ਉਹ ਸੇਫ ਆ। ਉਹਨਾਂ ਦੇ ਦਿਨ ਦਿਹਾੜੇ ਲੁੱਟ ਲਟਈਆ ਹੋ ਰਿਹਾ, ਚਾਹੇ ਕਿਸੇ ਦੇ ਕੰਨ 'ਚ ਪਾਇਆ ਜਾਂ ਕਿਸੇ ਦੇ ਜਿਹੜਾ ਹੱਥਾਂ 'ਚ ਪਾਇਆ ਸੋਨਾ, ਉਹ ਲੋਕ ਲੁਟੇਰੇ ਲੁੱਟ ਕੇ ਲੈ ਜਾਂਦੇ ਨੇ। ਔਰ ਜੇ ਕਿਤੇ ਕੋਈ ਜਿਹੜਾ ਸਕੂਟਰ ਮੋਟਰਸਾਈਕਲ ਕਿਸੇ ਨੇ ਆਪਣੇ ਹੌਸਪੀਟਲ ਦੇ ਅੱਗੇ ਖੜ੍ਹਾਤਾ, ਦਵਾਈ ਲੈਣ ਗਿਆ ਤਾਂ ਮੁੜ ਕੇ ਆਉਂਦੇ ਨੂੰ ਮੋਟਰਸਾਈਕਲ ਹੈ ਨਹੀਂ। ਜੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਚਲੇ ਗਿਆ ਤਾਂ ਮੁੜ ਕੇ ਆਉਂਦਾ ਮੱਥਾ ਟੇਕ ਕੇ ਤਾਂ ਮੋ ਸਕੂਟਰ ਮੋਟਰਸਾਈਕਲ ਹੈ ਨਹੀਂ। ਔਰ ਜੇ ਕਿਸੇ ਨੇ ਦੁਕਾਨ ਦੇ ਅੱਗੇ ਆਪਣੀ ਫੈਕਟਰੀ ਦੇ ਵਿੱਚ ਕੰਮ ਕਾਰ ਕਰਨ ਚਲੇ ਗਿਆ ਜਾਂ ਦੇਖਣ ਚਲੇ ਗਿਆ ਦਫ਼ਤਰ ਦੇ ਵਿੱਚ ਤਾਂ ਮੋਟਰਸਾਈਕਲ ਹੈ ਨਹੀਂ। ਜੇ ਆਪਣੇ ਘਰ ਦੇ ਵਿੱਚ ਕੋਈ ਚਲੇ ਗਿਆ ਸਮਾਨ ਵਗੈਰਾ ਰੱਖਣ, ਦਰਵਾਜ਼ੇ ਦੇ ਮੂਹਰੇ ਮੋਟਰਸਾਈਕਲ ਖੜ੍ਹਾ ਕੇ, ਤਾਂ ਦਰਵਾਜ਼ੇ ਦੇ ਮੂਹਰੇ ਮੋਟਰਸਾਈਕਲ ਸਕੂਟਰ ਚੱਕਿਆ ਜਾਂਦਾ। ਸੋ ਇਸ ਤਰੀਕੇ ਨਾਲ ਇੰਨੀਆਂ ਕੁ ਚੋਰੀਆਂ ਹੋਈਆਂ ਨੇ ਵੀ ਅੱਜ ਦੁਕਾਨਦਾਰਾਂ ਕੋਲ ਸ- ਸਰਹੰਦ ਸ਼ਹਿਰ ਦੇ ਵਿੱਚ ਪਿੰਡਾਂ 'ਚੋਂ ਲੋਕ ਆਉਣ ਤੋਂ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਡਰ ਰਹੇ ਨੇ। ਔਰ ਜੇ ਕੋਈ ਜਿੰਮ 'ਚ ਜਾਂਦਾ, ਜਿੰਮਾਂ ਦੇ ਅੱਗੇ ਤੋਂ ਮੋਟਰਸਾਈਕਲ ਸ਼ਰੇਆਮ ਚੋਰੀ ਹੋ ਰਹੇ ਨੇ। ਔਰ ਇੰਨੀ ਦੇਰ ਹੋ ਗਈ ਜਦ ਰੋਜ਼ਾਨਾ ਦੋ ਦੋ ਚਾਰ ਚਾਰ ਮੋਟਰਸਾਈਕਲ ਫਤਿਹਗੜ੍ਹ ਸਾਹਿਬ ਦੇ ਵਿੱਚ ਚੋਰੀ ਹੋ ਰਹੇ ਨੇ। ਰੋਜ਼ਾਨਾ ਲੋਕਾਂ ਦੇ ਘਰਾਂ ਦੇ ਵਿੱਚ ਚੋਰੀਆਂ ਹੋ ਰਹੀਆਂ, ਲੋਕਾਂ ਦੇ ਘਰਾਂ ਦੇ ਵਿੱਚ ਡਾਕੇ ਵੱਜ ਰਹੇ ਨੇ ਦਿਨ 'ਚ, ਰਾਤ ਨੂੰ, ਔਰ ਉਹੀ ਲੋਕ ਵੀਡੀਓ ਦੇ ਵਿੱਚ ਵਾਰ-ਵਾਰ ਆ ਰਹੇ ਨੇ। ਪ੍ਰਸ਼ਾਸਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ। ਪ੍ਰਸ਼ਾਸਨ ਬਿਲਕੁਲ ਮੂਕ ਦਰਸ਼ਕ ਬਣ ਕੇ ਅੱਜ ਉਹਨਾਂ ਚੋਰਾਂ ਨੂੰ ਦਿਨ ਦਿਹਾੜੇ ਲੁੱਟਟਈਆ ਕਰਨ ਦੀ ਛੂਟ ਦਿੱਤੀ ਹੈ ਪ੍ਰਸ਼ਾਸਨ ਨੇ। ਸੋ ਅਸੀਂ ਅੱਜ ਮੈਂ ਸਮਝਦਾ ਸਮੁੱਚੇ ਸਰਹੰਦ ਨਿਵਾਸੀ ਔਰ ਜਿੱਥੇ ਫਤਿਹਗੜ੍ਹ ਜ਼ਿਲ੍ਹੇ ਦੇ ਨਿਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਉੱਥੇ ਅਸੀਂ ਇਹ ਮੈਂ ਸਮਝਦਾ ਬੜੀ ਵੱਡੀ ਚਿੰਤਾ 'ਚ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਇਹ ਬੜੀ ਵੱਡੀ ਮਿਲੀ ਭੁਗਤ ਹੈ, ਬੜੀ ਵੱਡੀ ਰਲਗੱਡ ਹੈ, ਜਿਹਦੇ ਕਾਰਨ ਅੱਜ ਜਿਹੜੇ ਇਹ ਚੋਰ ਨਹੀਂ ਫੜੇ ਜਾ ਰਹੇ, ਜਿਹਦੇ ਕਾਰਨ ਅੱਜ ਇਹ ਚੋਰੀਆਂ ਹੋ ਰਹੀਆਂ ਨੇ। ਔਰ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਇਹ ਮੰਗ ਕਰਦੇ ਹਾਂ, ਖਾਸ ਤੌਰ ਤੇ ਡੀਜੀਪੀ ਪੰਜਾਬ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਵੀ ਤੁਰੰਤ ਜਿਹੜੀ ਇਹ ਚੋਰਾਂ ਨੂੰ ਨੱਥ ਪਾਈ ਜਾਵੇ, ਇਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਇੱਥੇ ਜਿਹੜੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सही मैं कर्जा लेके जो है कि अपना पैसे ਪੰਜਾਹ हज़ार लिया था, मेरे गहने भी चोरी हो गया और पैसे भी गया, मोटरसाइकिल भी सब चोरी हो गया, दिन दिहाड़े चोरी हो गया। हम लोग क्या कर सकते हैं जी? रजिस्ट्री कराने के लिए हम लोग गरीब आदमी थे कि अपना प्रशासन अपना कुछ करो अपना जो है।
शीला शीला मैं शीला बोल रही हूँ। मैं गरीब हूँ, मैं जो काम करके बच्चे जिला रही हूँ। मेरा पैसे पचास हज़ार रुपया मैं कर्जा लेके मैं रजिस्ट्री कराने के लिए मैं किसी से कर्जा लिया था रिश्तेदारों से। मेरा गहना भी ले गए और मेरा पैसे भी ले गए, मोटरसाइकिल भी लेके चले गए चक्के सारे, मेरा सारे चोरी कर लिए हैं। मेरे कुछ हेल्प करिए जी। हाँ, मैं गरीब हूँ, मैं कहाँ से ले आऊँ? जिसका कर्जा लिया हूँ मैं कैसे उसका मैं भरूँगी मैं।
ਠੀਕ ਹੈ।